ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਹੁਣੇ ਸ਼ੇਅਰ ਕਰ ਦਿਓ। ਤਾਂ ਗੱਲ ਕਰਦੇ ਹਾਂ ਬਠਿੰਡਾ ਦੇ ਬੰਦ ਪਏ ਥਰਮਲ ਪਲਾਂਟਾਂ ਦੀ। ਤਾਂ ਕਿਸੇ ਨੇ ਉੱਪਰ ਜਿਹੜੀਆਂ ਤੁਸੀਂ ਫੋਟੋਆਂ ਦੇਖ ਰਹੇ ਹੋ, AI ਨਾਲ ਇਹਨਾਂ ਤੇ ਪੇਂਟ ਕਰਤਾ, ਕਿਸੇ ਬੰਦੇ ਨੇ ਕਲਚਰ ਆ ਜਿਹੜਾ ਉਹ ਦਿਖਾਤਾ। ਕਿਉਂ ਨਾ ਫਿਰ ਆਪਣੇ ਪੰਜਾਬ ਦਾ ਕਲਚਰ, ਆਪਣੇ ਪੰਜਾਬ ਦਾ ਕੋਈ ਇਤਿਹਾਸ ਜਾਂ ਫਿਰ ਸਾਡੇ ਯੋਧਿਆਂ ਦੇ ਨਾਮ ਜਾਂ ਫਿਰ ਪੰਜਾਬੀ ਗੁਰਮੁਖੀ ਦੇ ਕੋਈ ਅੱਖਰ ਜਾਂ ਫਿਰ ਕੋਈ ਚਿੰਨ੍ਹ ਇਸ ਥਰਮਲ ਪਲਾਂਟਾਂ ਤੇ ਉਕਰੇ ਜਾਣ, ਕਿਉਂਕਿ ਇਹਨਾਂ ਦਾ ਜਿਹੜਾ ਸਾਈਜ਼ ਹੈ, ਚਾਹੇ ਲੰਬਾਈ ਲਾ ਲਓ, ਚਾਹੇ ਇਹਦੀ ਚੌੜਾਈ ਲਾ ਲਓ, ਉਹ ਬਹੁਤ ਵੱਡਾ ਹੈ। ਦੂਰੋਂ ਤੇ ਫੋਟੋਆਂ ਦੇ ਵਿੱਚ ਇਹ ਬਹੁਤ ਛੋਟੇ ਲੱਗਦੇ ਹੈ, ਪਰ ਜਿਵੇਂ ਤੁਸੀਂ ਆਹ ਵੀਡੀਓ ਦੇਖ ਲਿਓ, ਇਹਦੇ ਨਜ਼ਦੀਕ ਜਾਓਗੇ ਤਾਂ ਇਹ ਆਕਾਰ ਦੇ ਵਿੱਚ ਬਹੁਤ ਵੱਡੇ ਹੈ। ਇਹਦੇ ਕੋਲ ਜਾ ਕੇ ਸਿਰੇ ਤੱਕ ਤੁਸੀਂ ਦੇਖ ਨਹੀਂ ਸਕੋਗੇ, ਤੁਹਾਡੀ ਧੌਣ ਨਹੀਂ ਜਿਹੜੀ ਓਨਾ ਟਾਈਮ ਮੁੜਨੀ। ਸੋ ਇਹ ਗੱਲ ਤਾਂ ਅਲੱਗ ਹੈ ਤੇ ਇਹ ਗੱਲ ਪੋਸੀਬਲ ਵੀ ਘੱਟ ਜਾਪਦੀ ਹੈ ਵੀ ਕੋਈ ਇਸ ਤਰ੍ਹਾਂ ਦਾ ਉਪਰਾਲਾ ਵੀ ਕਰ ਸਕਦਾ ਹੈ, ਕਿਉਂਕਿ ਜ਼ਮੀਨ ਕਰੋੜਾਂ ਦੇ ਭਾਅ ਦੀ ਹੈ। ਗੱਲ ਚੱਲੀ ਵੀ ਸੀ ਕਿ ਇਹ ਜ਼ਮੀਨ ਨੂੰ ਸਰਕਾਰ ਜਿਹੜੀ ਵੇਚਣ ਦੀ ਤਿਆਰੀ ਕਰ ਰਹੀ ਹੈ। ਇਹ ਬੰਦ ਤਾਂ ਹੋ ਗਏ, ਬਠਿੰਡਾ ਸ਼ਹਿਰ ਵਾਸੀ ਕਹਿੰਦੇ ਸੀ ਵੀ ਭਾਈ ਤਾਹਾਂ ਤੋਂ ਸਵਾਹ ਡਿੱਗਦੀ ਹੈ, ਰਾਖ ਡਿੱਗਦੀ ਹੈ, ਸਾਹ ਲੈਣਾ ਮੁਸ਼ਕਲ ਹੈ, ਕੱਪੜੇ ਕਾਲੇ ਹੋ ਜਾਂਦੇ ਹੈ। ਜਿੰਨੀ ਕੁ ਗੱਲ ਸੁਣਨ ਚ ਆਈ ਸੀ। ਤਾਂ ਇਹ ਰਹਿ ਗਏ ਮੁੱਦੇ ਇੱਕ ਪਾਸੇ। ਹੁਣ ਜੇ ਇਸ ਤੇ ਕੋਈ ਇਤਿਹਾਸ ਦਾ ਜ਼ਿਕਰ ਕਰ ਦਿੱਤਾ ਜਾਵੇ, ਕੋਈ ਵੀ ਲਾ ਲਓ, ਆਪਣੇ ਪੰਜਾਬ ਦੇ ਇਤਿਹਾਸ ਚੋਂ ਪੰਨਾ ਚੱਕ ਲਿਓ, ਕੋਈ ਘੱਲੂਘਾਰੇ ਦੀਆਂ ਤਰੀਕਾਂ ਲਾ ਦਿਓ, ਕੋਈ 84 ਦੀਆਂ ਤਰੀਕਾਂ ਲਾ ਦਿਓ। ਕਹਿਣ ਤੋਂ ਭਾਵ ਇਤਿਹਾਸ ਨਾਲ ਜੁੜਿਆ ਹੋਵੇ, ਸਾਡੇ ਕਲਚਰ ਨਾਲ ਜੁੜਿਆ ਹੋਵੇ, ਸਾਡੇ ਕੋਈ ਚਿੰਨ੍ਹ ਹੋਣ। ਜੋ ਵੀ ਬੰਦਾ ਕੋਈ ਅਦਰ ਸਟੇਟ ਦਾ ਆਉਂਦਾ ਹੈ, ਇੱਥੋਂ ਦੀ ਲੰਘੇ, ਚਾਹੇ ਉਹ ਹਵਾਈ ਸਫ਼ਰ ਕਰਦਾ ਹੈ, ਤਾਂ ਉਹਨੂੰ ਦੂਰੋਂ ਪਤਾ ਲੱਗ ਜਾਇਆ ਕਰੂ ਵੀ ਪੰਜਾਬ ਦਾ ਕੋਈ ਸ਼ਹਿਰ ਹੈ ਜਿਹਦੇ ਉੱਪਰੋਂ ਦੀ ਆਪਾਂ ਲੰਘ ਰਹੇ ਹਾਂ, ਕਿਉਂਕਿ ਇਸ ਤੇ ਬਹੁਤ ਕੁਝ ਉਕਰਿਆ ਜਾ ਸਕਦਾ ਹੈ ਪੇਂਟ ਦੇ ਜ਼ਰੀਏ, ਤਸਵੀਰਾਂ ਦੇ ਜ਼ਰੀਏ, ਕਿਉਂਕਿ ਇਹ ਇੱਕ ਨਹੀਂ, ਇਹਨਾਂ ਦੀ ਗਿਣਤੀ ਚਾਰ ਹੈ ਤੇ ਚਾਰ ਤੇ ਹੁਣ ਇਹਨਾਂ ਦਾ ਸਾਈਜ਼ ਤੇ ਆਕਾਰ ਲਾ ਲਓ, ਕਿੰਨਾ ਕੁਝ ਆਪਾਂ ਇਸ ਤੇ ਸਿਰਜ ਸਕਦੇ ਹਾਂ। ਪਰ ਇਹ ਸਿਰਜਣ ਦਾ ਹੰਭਲਾ ਮਾਰ ਸਕਦੀਆਂ ਨੇ ਸਰਕਾਰਾਂ। ਉਸ ਤੋਂ ਉੱਪਰ ਇੱਕ ਚੰਗੀ ਸੋਚ, ਉਸ ਤੋਂ ਉੱਪਰ ਇੱਕ ਪੰਜਾਬ ਨਾਲ ਹਮਦਰਦੀ ਰੱਖਣ ਵਾਲਾ ਇਨਸਾਨ, ਉਹੀ ਇਹ ਉਪਰਾਲਾ ਕਰ ਸਕਦਾ ਹੈ। ਤੁਹਾਡੇ ਤੇ ਆਪਣੇ ਹੱਥ ਵਿੱਚ ਵਿਚਾਰ ਕਰਨਾ ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ, ਤੇ ਵੀਡੀਓ ਦੇ ਵਿੱਚ ਕਮੈਂਟ ਤੁਸੀਂ ਇਹ ਜ਼ਰੂਰ ਕਰਿਓ ਵੀ ਜੇ ਇਹ ਗੱਲ ਪੋਸੀਬਲ ਹੋ ਜਾਂਦੀ ਹੈ ਵੀ ਇਸ ਤੇ ਕੀ ਉਕਰਨਾ ਚਾਹੀਦਾ, ਕੋਈ ਚਿੰਨ੍ਹ ਉਕਰਨੇ ਚਾਹੀਦੇ ਹੈ, ਕੋਈ ਇਤਿਹਾਸ ਦੇ ਪੰਨੇ ਦੇ ਵਿੱਚੋਂ ਕੋਈ ਇਤਿਹਾਸ ਉਜਾਗਰ ਕਰਨਾ ਚਾਹੀਦਾ ਹੈ ਜਾਂ ਸਾਡੇ ਯੋਧਿਆਂ ਦੀਆਂ ਫੋਟੋਆਂ ਉਕਰਨੀਆਂ ਚਾਹੀਦੀਆਂ ਨੇ। ਹੋਣਾ ਚਾਹੀਦਾ ਉਹ ਇਤਿਹਾਸ ਜੋ ਅਸਲ ਦੇ ਵਿੱਚ ਸੱਚਮੁੱਚ ਦੇ ਵਿੱਚ ਵਾਪਰਿਆ ਹੋਵੇ। ਸਾਡੇ ਸ਼ਹੀਦਾਂ ਦੀਆਂ ਕਿੰਨੀਆਂ ਸ਼ਹਾਦਤਾਂ ਨੇ, ਉਹ ਉਕਰੀਆਂ ਜਾ ਸਕਦੀਆਂ ਨੇ। ਤਾਂ ਆਪਣਾ ਵਿਚਾਰ ਵੀਡੀਓ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਰੱਖਿਓ।